ਜਗਮੀਤ ਸਿੰਘ ਦੇ ਵੱਲੋਂ ਗਰੋਸਰੀ, ਹੀਟਿੰਗ ਅਤੇ ਡਾਈਪਰ ਵਰਗੇ ਜ਼ਰੂਰੀ ਸਮਾਨ ਤੇ G S T ਹਟਾਉਣ ਦਾ ਵਾਅਦਾ, ਕਾਰਪੋਰੇਸ਼ਨਾਂ ਤੇ ਵਾਧੂ ਟੈਕਸ ਲਗਾ ਕੇ ਹੋਵੇਗੀ ਟੈਕਸ ਛੂਟ ਦੀ ਭਰਪਾਈ। ਕੈਨੇਡਾ ਦੇ ਵਿੱਚ ਐਵੀਅਨ ਫਲੂ ਦੇ ਪਹਿਲੇ ਮਾਮਲੇ ਦੀ ਪੁਸ਼ਟੀ, ਹੈਲਥ ਕੈਨੇਡਾ ਨੇ ਕਿਹਾ ਵੈਕਸੀਨ ਦੀ ਵਰਤੋਂ ਜ਼ਰੂਰੀ। ਟਰੂਡੋ ਸਰਕਾਰ ਦਾ ਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਸੀਮਤ ਕਰਨ ਦੇ ਲਈ ਕਦਮ, ਇਮੀਗ੍ਰੇਸ਼ਨ ਮੰਤਰੀ ਦੀ ਵਪਾਰਕ ਨੇਤਾਵਾਂ ਦੇ ਨਾਲ ਹੋਈ ਮੁਲਾਕਾਤ। ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਵਾਅਦਾ ਕੀਤਾ ਹੈ ਕਿ ਜੇ ਅਗਲੀ ਵਾਰੀ ਉਹਨਾਂ ਦੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਉਹ ਰੋਜ਼ਮਰਰਾ ਦੀਆਂ ਜ਼ਰੂਰੀ ਜਿਹੜੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਤੋਂ G S T ਹਟਾ ਦੇਣਗੇ। ਜੀ ਹਾਂ, ਪਾਰਟੀ ਦੇ ਇੱਕ ਬਿਆਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇੱਕ ਐਨਡੀਪੀ ਸਰਕਾਰ ਗਰੋਸਰੀ ਸਟੋਰ ਤੇ ਭੋਜਨ ਤੇ ਡਾਈਪਰ ਤੋਂ G S T ਹਟਾ ਦੇਣਗੇ। ਇਹ ਵੀ ਕਿਹਾ ਗਿਆ ਹੈ ਕਿ ਬੱਚਿਆਂ ਦੇ ਕੱਪੜਿਆਂ ਤੋਂ ਵੀ G S T ਹਟਾ ਦਿੱਤਾ ਜਾਏਗਾ। ਜਗਮੀਤ ਸਿੰਘ ਨੇ ਕਿਹਾ ਕਿ ਐਨਡੀਪੀ ਦੀ ਸਰਕਾਰ ਵੱਡੀਆਂ ਕਾਰਪੋਰੇਸ਼ਨਾਂ ਜਿਹੜੀਆਂ ਮੁਨਾਫੇ ਵਧਾਉਣ ਦੇ ਲਈ ਕੀਮਤਾਂ ਵਧਾ ਦਿੰਦੀਆਂ ਨੇ ਤੇ ਵਾਧੂ ਲਾਭ ਟੈਕਸ ਜਿਹੜਾ ਕਰਕੇ ਇਹਨਾਂ ਟੈਕਸ ਕਟੌਤੀਆਂ ਤੇ ਭੁਗਤਾਨ ਕਰੇਗੀ। ਇਹ ਸਪਸ਼ਟ ਨਹੀਂ ਹੈ ਕਿ ਜੇ ਪੀਅਰ ਪੋਲੀਵਰ ਸਰਕਾਰ ਬਣਾਉਂਦੇ ਨੇ ਤਾਂ ਉਹ ਇਸ ਪ੍ਰੋਗਰਾਮ ਨੂੰ ਖਤਮ ਕਰ ਦੇਣਗੇ ਜਾਂ ਨਹੀਂ। ਕੈਨੇਡਾ ਭਰ ਦੇ ਵਿੱਚ ਸੂਬਾਈ ਚੋਣਾਂ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਉਣ ਤੇ ਅਮਰੀਕੀ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਰਹਿਣ ਦੇ ਖਰਚੇ ਦੇ ਨਾਲ ਐਨਡੀਪੀ ਆਗੂ ਜਗਮੀਤ ਸਿੰਘ ਅਗਲੀਆਂ ਫੈਡਰਲ ਚੋਣਾਂ ਲਈ ਆਪਣੀ ਪਾਰਟੀ ਨੂੰ ਗਵਰਨਿੰਗ ਲਿਬਰਲਾਂ ਤੋਂ ਵੱਖ ਕਰਨ ਦੇ ਲਈ ਇੱਕ ਪ੍ਰੀ ਮੁਹਿੰਮ ਨੀਤੀ ਦਾ ਪਰਦਾ ਫਾਸ਼ ਕਰਨ ਲਈ ਤਿਆਰ ਹੈ। ਇਸ ਵਿੱਚ ਕਰਿਆਨੇ ਦੀਆਂ ਦੁਕਾਨਾਂ ਤੇ ਪਹਿਲਾਂ ਤੋਂ ਬਣੇ ਭੋਜਨ ਤੇ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਕੱਪੜੇ, ਡਾਈਪਰ, ਘਰ ਹੀਟਿੰਗ ਤੇ ਸੈੱਲਫੋਨ ਤੇ ਇੰਟਰਨੈਟ ਬਿੱਲ ਸ਼ਾਮਿਲ ਹੈ। ਓਨਟਾਰੀਓ ਵਰਗੇ ਕੁਝ ਪ੍ਰੋਵਿੰਸ ਪਹਿਲਾਂ ਹੀ ਕੁਝ ਚੀਜ਼ਾਂ ਜਿਵੇਂ ਕਿ ਬੱਚਿਆਂ ਦੇ ਕੱਪੜੇ ਤੇ ਕੁਝ ਤਿਆਰ ਕੀਤੀਆਂ ਕਰਿਆਨੇ ਦੀਆਂ ਚੀਜ਼ਾਂ ਨੂੰ ਐਚ ਐਸ ਟੀ ਜਾਂ ਸੂਬਾਈ ਸੇਲ ਟੈਕਸ ਦੇ ਸੂਬਾਈ ਹਿੱਸੇ ਤੋਂ ਛੋਟ ਦਿੰਦੇ ਨੇ। ਹਾਲਾਂਕਿ ਇਹ ਛੋਟਾਂ ਸਰਵ ਵਿਆਪਕ ਨਹੀਂ ਹੈ ਤੇ ਸਸਕੈਚੁਅਨ ਨੇ ਆਪਣੇ ਦੋ ਹਜ਼ਾਰ ਸਤਾਰਾਂ ਦੇ ਬਜਟ ਦੇ ਹਿੱਸੇ ਵਜੋਂ ਤਿਆਰ ਕਰਿਆਨੇ ਦੇ ਖਾਣੇ ਤੇ ਬੱਚਿਆਂ ਦੇ ਕੱਪੜਿਆਂ ਤੇ ਵਿਕਰੀ ਟੈਕਸ ਸ਼ਾਮਿਲ ਕੀਤਾ ਹੈ। ਜਗਮੀਤ ਸਿੰਘ ਦੁਪਹਿਰ ਟੋਰਾਂਟੋ ਦੇ ਵਿੱਚ ਕੈਨੇਡੀਅਨ ਕਲੱਬ ਨੂੰ ਇੱਕ ਸੰਬੋਧਨ ਦੇ ਵਿੱਚ ਐਲਾਨ ਕਰਨ ਲਈ ਲਈ ਪਹੁੰਚੇ। ਐਨਡੀਪੀ ਦੇ ਇੱਕ ਸੀਨੀਅਰ ਅਧਿਕਾਰੀ, ਜਿਸ ਨੂੰ ਪ੍ਰਸਤਾਵ ਤੇ ਜਨਤਕ ਤੌਰ ਤੇ ਬੋਲਣ ਦਾ ਅਧਿਕਾਰ ਨਹੀਂ ਸੀ, ਉਹਨਾਂ ਦਾ ਕਹਿਣਾ ਕਿ ਪਾਰਟੀ ਦਾ ਅੰਦਾਜ਼ਾ ਹੈ ਕਿ ਇਸ ਨਾਲ ਉਸ ਪਰਿਵਾਰਾਂ ਨੂੰ ਸਾਲਾਨਾ ਪੰਜ ਸੌ ਦੀ ਬਚਤ ਹੋਵੇਗੀ। ਅਧਿਕਾਰੀ ਦੇ ਅਨੁਸਾਰ ਇਸ ਨੀਤੀ ਦਾ ਫੈਡਰਲ ਸਰਕਾਰ ਨੂੰ ਲਗਭਗ ਡਾਲਰ ਪੰਜ ਬਿਲੀਅਨ ਡਾਲਰ ਦਾ ਜਿਹੜਾ ਉਹ ਲਾਸ ਟੈਕਸ ਰੈਵਨਿਊ ਜਾਵੇਗਾ, ਜਿਸ ਨੂੰ ਪਾਰਟੀ ਦਾ ਕਹਿਣਾ ਕਿ ਇਹ ਪ੍ਰਸਤਾਵ ਵਾਧੂ ਲਾਭ ਟੈਕਸ ਰਾਹੀਂ ਵਸੂਲੀ ਕਰੇਗੀ। ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੌਰਾਨ ਐਨਡੀਪੀ ਨੇ ਕਾਰਪੋਰੇਟ ਟੈਕਸ ਦਰ ਨੂੰ ਪੰਦਰਾਂ ਫੀਸਦੀ ਦੀ ਮੌਜੂਦਾ ਦਰ ਤੋਂ ਵਧਾ ਕੇ ਦੋ ਹਜ਼ਾਰ ਦਸ ਦੇ ਪੱਧਰ ਤੇ ਅਠਾਰਾਂ ਫੀਸਦੀ ਕਰਨ ਦੇ ਵਾਅਦੇ ਤੇ ਪ੍ਰਚਾਰ ਕੀਤਾ। ਕੈਨੇਡੀਅਨ ਕਲੱਬ ਚਰਚਾ ਇਵੈਂਟ, ਜਿੱਥੇ ਜਗਮੀਤ ਸਿੰਘ ਇਕੱਲੇ ਬਿੱਲ ਵਾਲੇ ਸਪੀਕਰ ਨੇ, ਕੈਨੇਡਾ ਦੇ ਆਰਥਿਕ ਵਿਕਾਸ ਲਈ ਸ਼ੁਰੂਆਤੀ ਬਿੰਦੀ ਵਜੋਂ ਬਿੰਦੂ ਵਜੋਂ ਮੱਧ ਵਰਗ ਨੂੰ ਮੁੜ ਸਥਾਪਿਤ ਕਰਨ ਤੇ ਕੇਂਦਰਿਤ ਹੈ। ਮੌਜੂਦਾ ਘੱਟ ਗਿਣਤੀ ਪਾਰਲੀਮੈਂਟ ਦੇ ਬਹੁਤ ਹਿੱਸੇ ਲਈ ਐਨਡੀਪੀ ਨੇ ਸਪਲਾਈ ਐਂਡ ਕੌਨਫੀਡੈਂਸ ਸਮਝੌਤੇ ਰਾਹੀਂ ਲਿਬਰਲਾਂ ਦਾ ਸਮਰਥਨ ਕੀਤਾ ਹੈ। ਉਸ ਸੌਦੇ ਦੇ ਤਹਿਤ ਲਿਬਰਲ ਭਰੋਸੇ ਦੀਆਂ ਵੋਟਾਂ ਤੇ ਸਮਰਥਨ ਦੇ ਬਦਲੇ ਦੰਦਾਂ ਦੀ ਦੇਖਭਾਲ ਤੇ ਫਾਰਮਾ ਕੇਅਰ ਪ੍ਰੋਗਰਾਮ ਵਰਗੀਆਂ ਐਨਡੀਪੀ ਤਰਜੀਹਾਂ ਤੇ ਕੰਮ ਕਰਨ ਲਈ ਸਹਿਮਤ ਹੋਏ। ਜਗਮੀਤ ਸਿੰਘ ਸ਼ੁਰੂ ਵਿੱਚ ਸਮਝੌਤੇ ਤੋਂ ਬਾਹਰ ਹੋ ਗਏ ਤੇ ਅਗਲੀਆਂ ਚੋਣਾਂ ਦੀ ਤਾਰੀਖ ਹੁਣ ਐਨਡੀਪੀ ਤੇ ਨਿਯੰਤਰਣ ਦੇ ਵਿੱਚ ਹੈ।
ਕੰਜ਼ਰਵੇਟਿਵਾਂ ਨੇ ਦੋ ਵਾਰ ਘੱਟ ਗਿਣਤੀ ਸਰਕਾਰ ਨੂੰ ਹੇਠਾਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਭਾਈਵਾਲੀ ਅਸਫਲ ਅਵਿਸ਼ਵਾਸ ਪ੍ਰਸਤਾਵ ਨਾਲ ਟੁੱਟ ਗਈ ਸੀ। ਬਲਾਕ ਕਿਊਬਿਕਵਜ਼ ਤੇ ਫਿਰ ਨੀਤੀਗਤ ਤਰਜੀਹਾਂ ਦੀ ਰੂਪਰੇਖਾ ਤਿਆਰ ਕੀਤੀ, ਜੋ ਉਹ ਲਿਬਰਲਾਂ ਨੂੰ ਅਪਣਾਉਂਦੇ ਦੇਖਣਾ ਚਾਹੁੰਦੇ ਨੇ। ਕੁਝ ਬਜ਼ੁਰਗਾਂ ਲਈ ਬੁਢਾਪਾ ਸੁਰੱਖਿਆ ਭੁਗਤਾਨਾਂ ਨੂੰ ਵਧਾਉਣ ਤੇ ਭਵਿੱਖ ਦੀ ਵਪਾਰਕ ਗੱਲਬਾਤ ਤੋਂ ਸਪਲਾਈ ਪ੍ਰਬੰਧਨ ਦੀ ਸੁਰੱਖਿਆ ਤੇ ਕੇਂਦਰਿਤ ਹੈ। ਇਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਲਈ ਬਲਾਕ ਦੀ ਸਮਾਂ ਸੀਮਾ ਲੰਘ ਗਈ ਹੈ ਤੇ ਨੇਤਾ ਈਵ ਫ੍ਰੈਂਸਵਾ ਬਲੈਂਸ਼ੇ ਦਾ ਕਹਿਣਾ ਹੈ ਕਿ ਉਸ ਦੀ ਪਾਰਟੀ ਸਰਕਾਰ ਨੂੰ ਹੇਠਾਂ ਲਿਆਉਣ ਲਈ ਗੱਲਬਾਤ ਕਰ ਰਹੀ ਹੈ। ਇਹ ਸੰਭਾਵਨਾ ਹੈ ਕਿ ਕੰਜ਼ਰਵੇਟਿਵ ਬਲਾਕ ਤੇ ਐਨਡੀਪੀ ਸਾਰਿਆਂ ਨੂੰ ਸਰਕਾਰ ਨੂੰ ਡੇਗਣ ਲਈ ਅਵਿਸ਼ਵਾਸ ਪ੍ਰਸਤਾਵ ਦੇ ਹੱਕ ਵਿੱਚ ਵੋਟ ਪਾਉਣ ਦੀ ਲੋੜ ਹੋਵੇਗੀ। ਅਗਲੀਆਂ ਚੋਣਾਂ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਹੋਣੀਆਂ ਚਾਹੀਦੀਆਂ ਨੇ, ਪਰ ਜੇਕਰ ਲਿਬਰਲ ਹਾਊਸ ਆਫ ਕਾਮਨਸ ਦੀ ਹਮਾਇਤ ਗਵਾ ਦਿੰਦੇ ਨੇ ਤਾਂ ਇਹ ਜਲਦੀ ਹੋ ਸਕਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਕੈਨੇਡਾ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ ਕਈ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਸ ਕਾਰਨ ਹੁਣ ਐਲਐਮਆਈਏ ਹਾਸਲ ਕਰਨਾ ਅਤੇ ਪੱਕੇ ਹੋਣਾ ਔਖਾ ਜਾਪ ਰਿਹਾ ਹੈ, ਜਿਸ ਦੇ ਕਾਰਨ ਬਹੁਤ ਸਾਰੇ ਲੋਕ ਅਜਿਹੇ ਹਨ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਣ ਦੀ ਜਿਹੜੀ ਹੈ ਉਹ ਕਗਾਰ ਤੇ ਹੈ ਤੇ ਫਿਲਹਾਲ ਪੱਕੇ ਹੋਣ ਜਾਂ ਨਵਾਂ ਵਰਕ ਪਰਮਿਟ ਮਿਲਣ ਦੀਆਂ ਸੰਭਾਵਨਾਵਾਂ ਘੱਟ ਨੇ, ਜਿਸ ਕਾਰਨ ਬਹੁਤ ਸ਼ਹਿਰਾਂ ਦੇ ਵਿੱਚ ਇਸ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਵੀ ਦੇਖਣ ਨੂੰ ਮਿਲ ਰਹੇ ਨੇ। ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਤੇ ਅਸਥਾਈ ਨਿਵਾਸ ਤੇ ਸਖਤੀ ਦੇ ਵਿਚਕਾਰ ਇਸ ਸਾਲ ਦੇ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਕਰੀਬ ਚੌਦਾਂ ਹਜ਼ਾਰ ਕੌਮਾਂਤਰੀ ਵਿਦਿਆਰਥੀਆਂ ਨੇ ਸ਼ਰਨ ਦੇ ਦਾਅਵੇ ਦਾਇਰ ਕੀਤੇ ਨੇ, ਜੋ ਕਿ ਇੱਕ ਰਿਕਾਰਡ ਹੈ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਮੁਤਾਬਕ ਸਟੱਡੀ ਪਰਮਿਟ ਤੇ ਕੈਨੇਡਾ ਦੇ ਵਿੱਚ ਦਾਖਲ ਹੋਣ ਵਾਲੇ ਬਹੁਤ ਸਾਰੇ ਵਿਦਿਆਰਥੀ ਝੂਠੇ ਕਲੇਮ ਕਰਦੇ ਨੇ ਤੇ ਅਜਿਹਾ ਕਰਨ ਦੀ ਸਲਾਹ ਉਹਨਾਂ ਨੂੰ ਬਾਹਰੀ ਸਲਾਹਕਾਰਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਫੈਡਰਲ ਇਮੀਗ੍ਰੇਸ਼ਨ ਡੇਟਾ ਦੇ ਮੁਤਾਬਕ ਇਸ ਸਾਲ ਇੱਕ ਜਨਵਰੀ ਤੋਂ ਤੀਹ ਸਤੰਬਰ ਦੇ ਵਿਚਕਾਰ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿੱਚ ਹਾਜ਼ਰੀ ਭਰ ਰਹੇ ਤੇਰਾਂ ਹਜ਼ਾਰ ਤਿੰਨ ਸੌ ਸੱਠ ਕੌਮਾਂਤਰੀ ਵਿਦਿਆਰਥੀਆਂ ਨੇ ਸ਼ਰਨ ਦੇ ਦਾਅਵੇ ਫਾਈਲ ਕੀਤੇ ਨੇ, ਜਦੋਂ ਕਿ ਦੋ ਹਜ਼ਾਰ ਤੇਈ ਦੇ ਪੂਰੇ ਸਾਲ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੇ ਵੱਲੋਂ ਲਗਭਗ ਬਾਰਾਂ ਹਜ਼ਾਰ ਸ਼ਰਨ ਦੇ ਦਾਅਵੇ ਦਾਖਲ ਕੀਤੇ ਗਏ ਸਨ। ਉਥੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਹ ਗਿਣਤੀ ਮਹਿਜ਼ ਇੱਕ ਹਜ਼ਾਰ ਅੱਠ ਸੌ ਦਸ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਅੰਕੜਾ ਹਾਲੇ ਹੋਰ ਵੀ ਵਧੇਗਾ, ਕਿਉਂਕਿ ਅਜੇ ਤਿੰਨ ਮਹੀਨਿਆਂ ਦਾ ਡੇਟਾ ਸਾਹਮਣੇ ਆਉਣਾ ਬਾਕੀ ਹੈ। ਉਥੇ ਇੰਟਰਨੈਸ਼ਨਲ ਸਟੂਡੈਂਟਸ ਪਰਮਿਟ ਦੇ ਵਿੱਚ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਮੁਕਾਬਲੇ ਇੱਕ ਲੱਖ ਦੀ ਗਿਰਾਵਟ ਆਈ ਹੈ, ਜਿਸ ਦਾ ਮਤਲਬ ਹੈ ਕਿ ਬਹੁਤ ਘੱਟ ਸਟੂਡੈਂਟਸ ਨੂੰ ਕੈਨੇਡਾ ਆਉਣ ਦੀ ਮਨਜ਼ੂਰੀ ਦਿੱਤੀ ਜਾ ਰਹੀ ਹੈ। ਬੇਸ਼ੱਕ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਦੇ ਭਵਿੱਖ ਦੇ ਵਿੱਚ ਵੀ ਅਸਾਈਲਮ ਦੇ ਲਈ ਅਪਲਾਈ ਕਰਨ ਦੀਆਂ ਸੰਭਾਵਨਾਵਾਂ ਨੇ, ਪਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਇੱਕ ਸਹੀ ਪਹੁੰਚ ਨਹੀਂ ਹੈ, ਕਿਉਂਕਿ ਜੇਕਰ ਮਿਨਿਸਟਰ ਇਹਨਾਂ ਚੋਂ ਬਹੁਤਿਆਂ ਨੂੰ ਝੂਠੇ ਦਾਅਵੇ ਕਹਿ ਰਹੇ ਨੇ ਤਾਂ ਫਿਰ ਸੰਭਾਵਨਾਵਾਂ ਹੈ ਕਿ ਜ਼ਿਆਦਾ ਕੇਸ ਸਟੈਂਡ ਨਹੀਂ ਕਰ ਸਕਣਗੇ। ਅਤੇ ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਅਮਰੀਕਾ ਦੇ ਵਿੱਚ ਟਰੰਪ ਪ੍ਰਸ਼ਾਸਨ ਅਤੇ ਕੈਨੇਡਾ ਦੇ ਵਿੱਚ ਅਸਾਈਲਮ ਕੇਸ ਵਧਣ ਦੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਸਰਕਾਰ ਵੱਲੋਂ ਐਡਵਾਂਸ ਟੈਕਨੋਲੋਜੀ ਦਾ ਸਹਾਰਾ ਵੀ ਲਿਆ ਜਾਏਗਾ, ਜਿਸ ਸਦਕਾ ਕੇਸ ਜਲਦੀ ਪ੍ਰੋਸੈਸ ਹੋਣਗੇ ਤੇ ਸ਼ਰਨਾਰਥੀ ਅਪਲਾਈ ਕਰਕੇ ਲੰਮਾ ਸਮਾਂ ਰਹਿਣ ਦੀ ਯੋਜਨਾ ਬਣਾਉਣ ਵਾਲਿਆਂ ਨੂੰ ਝਟਕਾ ਲੱਗ ਸਕਦਾ ਹੈ। ਦੱਸ ਦੇ ਕਿ ਫੈਡਰਲ ਸਰਕਾਰ ਦੇ ਵੱਲੋਂ ਸਟੱਡੀ ਪਰਮਿਟ ਅਤੇ ਪੀਆਰ ਦੇ ਨੰਬਰ ਦੇ ਵਿੱਚ ਵੀ ਵੱਡੀ ਕਟੌਤੀ ਕੀਤੀ ਗਈ ਹੈ। ਇਸ ਤੋਂ ਇਲਾਵਾ ਲੋ ਵੇਜਸ ਐਲਐਮਆਈਜ਼ ਤੇ ਵੀ ਸਖਤੀ ਕੀਤੀ ਗਈ ਹੈ। ਪਰ ਇਸੇ ਦੌਰਾਨ ਇਹ ਮਾਮਲਾ ਵੀ ਮੀਡੀਆ ਦੇ ਵਿੱਚ ਆਇਆ ਹੈ ਕਿ ਕਈ EMPLOYER highway high wages ਐਲਐਮਆਈਏਜ਼ ਦੀ ਦੁਰਵਰਤੋਂ ਵੀ ਕਰ ਰਹੇ ਨੇ। ਇਸ ਤੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਸਪਸ਼ਟ ਕੀਤਾ ਹੈ ਕਿ ਹਰ ਕਿਸਮ ਦੇ ਫਰਾਡ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਕੈਨੇਡਾ ਵੱਲੋਂ ਸਟੱਡੀ ਵੀਜ਼ੇ ਦੇ ਲਈ ਸ਼ੁਰੂ ਕੀਤੀ ਗਈ ਸਟੂਡੈਂਟ ਡਾਇਰੈਕਟ ਸਟਰੀਮ ਨੂੰ ਵੀ ਅੱਠ ਨਵੰਬਰ ਨੂੰ ਅਚਾਨਕ ਬੰਦ ਕਰਨ ਦਾ ਜਦੋਂ ਐਲਾਨ ਕੀਤਾ ਗਿਆ, ਤਾਂ ਇਸ ਦਾ ਇਫੈਕਟ ਕਾਫੀ ਸਾਰੇ ਵਿਦਿਆਰਥੀਆਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਸਟਰੀਮ ਦੇ ਬੰਦ ਹੋਣ ਨਾਲ ਬਹੁਤ ਸਾਰੀਆਂ ਅਟਕਲਾਂ ਵੀ ਲਗਾਈਆਂ ਜਾ ਰਹੀਆਂ ਨੇ। ਕੁਝ ਖਬਰਾਂ ਦੇ ਮੁਤਾਬਕ ਇਹ ਸਟਰੀਮ ਬੰਦ ਹੋਣ ਨੂੰ ਭਾਰਤ ਤੇ ਕੈਨੇਡਾ ਦੇ ਦਰਮਿਆਨ ਚੱਲ ਰਹੇ ਤਣਾਅ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। ਇਸ ਰਿਪੋਰਟ ਦੇ ਰਾਹੀਂ ਇਹ ਇੱਕ ਰਿਪੋਰਟ ਜਿਹੜੀ ਆਈ ਹੈ, ਉਸ ਦੇ ਮੁਤਾਬਕ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਸਟਰੀਮ ਦੇ ਬੰਦ ਹੋਣ ਦੇ ਨਾਲ ਕਿਹੜੇ ਹੋਰ ਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ। ਸਟੂਡੈਂਟ ਡਾਇਰੈਕਟ ਸਟਰੀਮ ਬੰਦ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਕੈਨੇਡਾ ਦੇ ਵੱਲੋਂ ਸਟੱਡੀ ਵੀਜ਼ਾ ਹਮੇਸ਼ਾ ਲਈ ਹੀ ਬੰਦ ਕਰ ਦਿੱਤਾ ਗਿਆ ਹੈ, ਬਲਕਿ ਕੈਨੇਡਾ ਦੇ ਵੱਲੋਂ ਦੋ ਹਜ਼ਾਰ ਪੱਚੀ ਦੇ ਦੌਰਾਨ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਦੇਣ ਦੇ ਟੀਚਾ ਹੈ। ਕੈਨੇਡਾ ਦੇ ਵੱਲੋਂ ਦੋ ਹਜ਼ਾਰ ਅਠਾਰਾਂ ਦੇ ਦੌਰਾਨ ਭਾਰਤ, ਪਾਕਿਸਤਾਨ, ਚੀਨ, ਬ੍ਰਾਜ਼ੀਲ ਸਮੇਤ ਪੰਦਰਾਂ ਦੇਸ਼ਾਂ ਤੋਂ ਸਟੱਡੀ ਵੀਜ਼ੇ ਦੀ ਅਰਜ਼ੀ ਦੇਣ ਦੇ ਲਈ ਵਿਦਿਆਰਥੀਆਂ ਦੇ ਲਈ ਇਹ ਸਟਰੀਮ ਜਿਹੜੀ ਹੈ ਸ਼ੁਰੂ ਕੀਤੀ ਗਈ ਸੀ। ਸਟੂਡੈਂਟ ਡਾਇਰੈਕਟ ਸਟਰੀਮ ਦੇ ਵਿੱਚ ਨਤੀਜੇ ਮੁਕਾਬਲਤਨ ਜਲਦੀ ਮਿਲਦੇ ਸਨ ਤੇ ਡਾਇਰੈਕਟ ਸਟਰੀਮ ਵਧੇਰੇ ਪ੍ਰਚਲਿਤ ਵੀ ਰਹੀ ਹੈ। ਸਟੂਡੈਂਟ ਡਾਇਰੈਕਟ ਸਟਰੀਮ ਦੇ ਲਈ ਬਿਨੈਕਾਰ ਨੂੰ ਇੱਕ ਸਾਲ ਦੀ ਫੀਸ ਜੀ ਆਈ ਸੀ ਭਰਨੀ ਪੈਂਦੀ ਹੈ ਔਰ ਇਸ ਵਿੱਚ ਵਿਦਿਆਰਥੀਆਂ ਨੂੰ ਮਨਜ਼ੂਰਸ਼ੁਦਾ ਟੈਸਟ ਦੇ ਹਰੇਕ ਮੋਡਿਊਲ ਦੇ ਵਿੱਚੋਂ ਛੇ ਬੈਂਡ ਲੈਣੇ ਪੈਂਦੇ ਨੇ। ਜੋ ਵਿਦਿਆਰਥੀ ਹਰੇਕ ਮੋਡਿਊਲ ਚੋਂ ਛੇ ਬੈਂਡ ਨਹੀਂ ਲੈ ਪਾਉਂਦੇ ਸਨ ਜਾਂ ਵਿੱਤੀ ਤੌਰ ਤੇ ਘੱਟ ਸਮਰੱਥ ਹੁੰਦੇ ਨੇ, ਤਾਂ ਉਹ ਬਿਨੈਕਾਰ ਨਾਨ ਐਸ ਡੀ ਐਸ ਰਾਹੀਂ ਕੈਨੇਡਾ ਦੇ ਸਟੱਡੀ ਵੀਜ਼ੇ ਦੀ ਅਰਜ਼ੀ ਦਿੰਦੇ ਨੇ। ਇਮੀਗ੍ਰੇਸ਼ਨ ਮਾਹਰਾਂ ਦੇ ਮੁਤਾਬਕ ਸਟੂਡੈਂਟ ਡਾਇਰੈਕਟ ਸਟਰੀਮ ਦੇ ਤਹਿਤ ਲੱਗੀ ਅਰਜ਼ੀ ਨੂੰ ਵੀਜ਼ਾ ਮਿਲਣ ਦੀ ਸੰਭਾਵਨਾਵਾਂ ਦੂਜੇ ਸਟਰੀਮ ਦੇ ਮੁਕਾਬਲੇ ਵਧੇਰੇ ਹੁੰਦੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਜਾਰੀ ਕੀਤੇ ਗਏ ਇੱਕ ਪ੍ਰੈਸ ਰਿਲੀਜ਼ ਦੇ ਮੁਤਾਬਕ ਇਸ ਕਦਮ ਨਾਲ ਸਾਰੇ ਬਿਨੈਕਾਰਾਂ ਨੂੰ ਬਰਾਬਰਤਾ ਦਾ ਮੌਕਾ ਮਿਲੇਗਾ। ਇਮੀਗ੍ਰੇਸ਼ਨ ਮੰਤਰਾਲੇ ਨੇ ਕਿਹਾ ਹੈ ਕਿ ਕੈਨੇਡਾ ਦਾ ਟੀਚਾ ਸਾਰੇ ਬਿਨੈਕਾਰਾਂ ਨੂੰ ਬਰਾਬਰ ਤੇ ਨਿਰਪੱਖ ਪਹੁੰਚ ਪ੍ਰਦਾਨ ਕਰਨਾ ਹੈ ਤੇ ਇਸ ਵਚਨਬੱਧਤਾ ਨੂੰ ਪੂਰਾ ਕਰਨ ਦੇ ਲਈ ਸਟੂਡੈਂਟ ਡਾਇਰੈਕਟ ਸਟਰੀਮ ਅਤੇ ਜਿਹੜੀ ਨਾਈਜੀਰੀਆ ਸਟੂਡੈਂਟ ਐਕਸਪ੍ਰੈਸ ਜਿਹੀਆਂ ਪਹਿਲਕਦਮੀਆਂ ਉਹ ਖਤਮ ਕੀਤੀਆਂ ਜਾ ਰਹੀਆਂ ਨੇ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਕਿ ਰੋਜ਼ਗਾਰਦਾਤਾ ਹੁਣ ਸਸਤੇ ਵਿਦੇਸ਼ੀ ਮਜ਼ਦੂਰਾਂ ਦੀ ਅਸੀਮਤ ਸਪਲਾਈ ਤੇ ਭਰੋਸਾ ਨਹੀਂ ਕਰ ਸਕਦੇ, ਕਿਉਂਕਿ ਟਰੂਡੋ ਸਰਕਾਰ ਦੇਸ਼ ਦੇ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਸੀਮਿਤ ਕਰਨ ਲਈ ਕਦਮ ਚੁੱਕ ਰਹੀ ਹੈ। ਮੰਤਰੀ ਮਾਰਕ ਮਿਲਰ ਦਾ ਇਸ ਬਾਰੇ ਗੱਲਬਾਤ ਕਰਨ ਲਈ ਵਪਾਰਕ ਨੇਤਾਵਾਂ ਤੇ Greater Vancouver Board of Trade ਨਾਲ ਬੈਠਕ ਹੋਈ ਤੇ ਉਹਨਾਂ ਨੇ ਗੱਲਬਾਤ ਕੀਤੀ ਕਿ ਕੈਨੇਡਾ ਦੀਆਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਹਾਲੀਆ ਤਬਦੀਲੀਆਂ ਸਾਡੀ ਸਥਾਨਕ ਆਰਥਿਕਤਾ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ। ਕੈਨੇਡਾ ਨੇ ਮਹਾਮਾਰੀ ਤੋਂ ਬਾਅਦ ਆਰਥਿਕਤਾ ਨੂੰ ਬਹੁਤ ਲੋੜੀਂਦਾ ਹੁਲਾਰਾ ਦੇਣ ਤੇ ਮਜ਼ਦੂਰਾਂ ਦੀ ਘਾਟ ਨਾਲ ਕਾਰੋਬਾਰਾਂ ਦੀ ਮਦਦ ਕਰਨ ਲਈ ਪਿਛਲੇ ਸਾਲ ਰਿਕਾਰਡ ਗਿਣਤੀ ਵਿੱਚ ਨਵੇਂ ਆਏ ਲੋਕਾਂ ਦਾ ਸਵਾਗਤ ਕੀਤਾ, ਪਰ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਵੱਧ ਰਹੀ ਇਮੀਗ੍ਰੇਸ਼ਨ ਗਿਣਤੀ ਨੇ ਕੈਨੇਡਾ ਦੀ ਰਿਹਾਇਸ਼ ਬੁਨਿਆਦੀ ਢਾਂਚੇ ਤੇ ਸਮਰੱਥਾ ਤੇ ਵੀ ਦਬਾਅ ਪਾਇਆ ਹੈ। ਇਸ ਤੋਂ ਬਾਅਦ ਇਸ ਨੇ ਇਮੀਗ੍ਰੇਸ਼ਨ ਨੰਬਰਾਂ ਨੂੰ ਘਟਾਉਣ ਲਈ ਮਹੱਤਵਪੂਰਨ ਕਦਮ ਚੁੱਕੇ। ਮਿਲਰ ਦਾ ਕਹਿਣਾ ਹੈ ਕਿ ਵਿਦੇਸ਼ੀ ਮਜ਼ਦੂਰਾਂ ਦੀ ਬਜਾਏ ਰੋਜ਼ਗਾਰਦਾਤਾਵਾਂ ਨੂੰ ਕੈਨੇਡੀਅਨ ਕਾਮਿਆਂ ਨੂੰ ਆਕਰਸ਼ਿਤ ਕਰਨ ਲਈ ਉੱਚ ਤਨਖਾਹ ਦੀ ਪੇਸ਼ਕਸ਼ ਕਰਨ ਦੀ ਲੋੜ ਹੋ ਸਕਦੀ ਹੈ।
ਫੈਡਰਲ ਸਰਕਾਰ ਦੁਆਰਾ ਕੀਤੀ ਸਕਰੀਨਿੰਗ ਦਰਸਾਉਂਦੀ ਹੈ ਕਿ ਜ਼ਿਆਦਾਤਰ ਹਿੱਸੇ ਲਈ ਕੈਨੇਡਾ ਵਿੱਚ ਰੋਜ਼ਗਾਰਦਾਤਾ ਜ਼ਿੰਮੇਵਾਰ ਹੈ। ਸਿਸਟਮ ਵਿੱਚ ਚੁਣੌਤੀਆਂ ਨੇ, ਇੱਥੇ ਸ਼ੋਸ਼ਣ ਸੰਬੰਧੀ ਰਿਸ਼ਤੇ ਮੌਜੂਦ ਨੇ ਤੇ ਸਾਨੂੰ ਉਹਨਾਂ ਤੇ ਨਕੇਲ ਕੱਸਣ ਦੀ ਲੋੜ ਹੈ। ਮਿਲਰ ਨੇ ਕਿਹਾ ਹੈ ਕਿ ਇਸ ਦੇ ਵਿੱਚ ਇੱਕ ਪ੍ਰੋਪਰ ਤਨਖਾਹ ਵੀ ਸ਼ਾਮਿਲ ਹੈ। ਉਹਨਾਂ ਕਿਹਾ ਕਿ ਫਾਰਮਾ ਤੇ ਫੂਡ ਪ੍ਰੋਸੈਸਿੰਗ ਵਰਗੇ ਖੇਤਰਾਂ ਵਿੱਚ ਖਾਸ ਚੁਣੌਤੀਆਂ ਹਨ, ਪਰ ਆਟਵਾ ਨੂੰ ਇਹ ਯਕੀਨੀ ਬਣਾਉਣ ਲਈ ਸਾਵਧਾਨ ਰਹਿਣ ਦੀ ਲੋੜ ਹੈ ਕਿ ਇਹ ਭੋਜਨ ਦੀ ਅਸੁਰੱਖਿਆ ਦੇ ਸਮੇਂ ਵਿੱਚ ਗਲਤੀ ਨਾਲ ਉਹਨਾਂ ਖੇਤਰਾਂ ਵਿੱਚ ਰੋਜ਼ਗਾਰ ਦੀ ਧਾਰਾ ਨੂੰ ਕੱਟ ਨਾ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਸਸਤੇ ਵਿਦੇਸ਼ੀ ਮਜ਼ਦੂਰਾਂ ਦੀ ਅਸੀਮਿਤ ਸਪਲਾਈ ਦੀ ਉਮਰ ਖਤਮ ਹੋ ਗਈ ਹੈ ਤੇ ਉਸ ਨੂੰ ਇਹ ਦੇਖ ਕੇ ਖੁਸ਼ੀ ਹੋਈ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕੈਨੇਡਾ ਇਸ ਚਿੰਤਾ ਨੂੰ ਲੈ ਕੇ ਸਰਹੱਦਾਂ ਤੇ ਲਾਗੂ ਕਰਨ ਨੂੰ ਵਧਾਉਣ ਲਈ ਤਿਆਰ ਹੈ। ਤੇ ਜੇ ਹੁਣ ਰਾਸ਼ਟਰਪਤੀ ਚੁਣੇ ਹੋਏ ਡੋਨਲਡ ਟਰੰਪ ਦੀ ਸਮੂਹਿਕ ਦੇਸ਼ ਨਿਕਾਲੇ ਦੀ ਯੋਜਨਾ ਅੱਗੇ ਵਧਦੀ ਹੈ ਤਾਂ ਦੇਸ਼ ਵਿੱਚ ਸ਼ਰਨ ਮੰਗਣ ਵਾਲਿਆਂ ਦੀ ਆਮਦ ਦੇਖਣ ਨੂੰ ਮਿਲੇਗੀ। ਮਿਲਰ ਨੇ ਕਿਹਾ ਕਿ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਣ ਵਾਲੇ ਪ੍ਰਵਾਹ ਦੇ ਸਬੰਧ ਵਿੱਚ ਸਾਨੂੰ ਬਰਾਬਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਇਸ ਨੂੰ ਸੁਰੱਖਿਅਤ ਕਰਨ ਲਈ ਉਪਾਅ ਕੀਤੇ ਗਏ ਨੇ ਤੇ ਲੋਕਾਂ ਦੇ ਇੱਥੇ ਇੱਕ ਅਨਿਯਮਤ ਢੰਗ ਨਾਲ ਆਉਣ ਵਾਲੇ ਕੁਝ ਤਰੀਕਿਆਂ ਨੂੰ ਬੰਦ ਵੀ ਕੀਤਾ ਗਿਆ ਹੈ। ਇਸ ਸਾਲ ਦੇ ਸ਼ੁਰੂ ਵਿੱਚ ਮਿਲਰ ਨੇ ਅਗਲੇ ਦੋ ਸਾਲਾਂ ਵਿੱਚ ਕੌਮਾਂਤਰੀ ਵਿਦਿਆਰਥੀਆਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਤੇ ਕੈਪ ਲਗਾ ਕੇ ਜਿਹੜਾ ਹੈ ਗਿਣਤੀ 'ਚ ਕਟੌਤੀ ਕਰਨ ਦੀਆਂ ਆਪਣੀਆਂ ਯੋਜਨਾਵਾਂ ਦਾ ਐਲਾਨ ਕੀਤਾ। ਬਹੁਤ ਸਾਰੀਆਂ ਪੋਸਟ ਸੈਕੰਡਰੀ ਸੰਸਥਾਵਾਂ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ ਕੌਮਾਂਤਰੀ ਵਿਦਿਆਰਥੀਆਂ ਤੇ ਕਟੌਤੀ ਕਰਨ ਦਾ ਮਤਲਬ ਹੈ ਕਿ ਡਾਲਰ ਤੀਹ ਬਿਲੀਅਨ ਉਦਯੋਗ ਦੇ ਵਿੱਚ ਯੋਗਦਾਨ ਪਾਉਂਦਾ ਹੈ। ਇਸ ਦਾ ਮਤਲਬ ਹੈ ਪ੍ਰੋਗਰਾਮਾਂ ਤੇ ਸਟਾਫ ਦੀ ਵੀ ਕਟੌਤੀ ਹੋਏਗੀ। ਮਿਲਰ ਨੇ ਕਿਹਾ ਕਿ ਉਹਨਾਂ ਵਿੱਚੋਂ ਬਹੁਤ ਸਾਰੇ ਜਾਇਜ਼ ਨਹੀਂ ਹੈ ਤੇ ਉਹਨਾਂ ਨੂੰ ਬੰਦ ਕਰਨ ਦੀ ਲੋੜ ਹੈ। ਇੱਥੇ ਸ਼ਾਨਦਾਰ ਵਿਦਿਆਰਥੀ ਗ੍ਰੈਜੂਏਟ ਹੋ ਰਹੇ ਨੇ ਜੋ ਕਿ ਅਸਥਾਈ ਨਿਵਾਸੀ ਹੋਣਗੇ ਤੇ ਆਰਥਿਕਤਾ ਦੇ ਵਿੱਚ ਯੋਗਦਾਨ ਪਾਉਣਗੇ। ਅਸੀਂ ਉਹਨਾਂ ਨੂੰ ਕੈਨੇਡੀਅਨਾਂ ਵਜੋਂ ਸਵਾਗਤ ਨਾ ਕਰਨਾ ਜੇ ਨਾ ਕਰੀਏ ਤਾਂ ਉਹ ਮੂਰਖਤਾ ਹੋਵੇਗੀ। ਸਥਾਨਕ ਕਾਰੋਬਾਰੀ ਨੇਤਾ, ਜਿਨ੍ਹਾਂ ਨੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਤੇ ਭਰੋਸਾ ਕੀਤਾ, ਨੇ ਵੀ ਇਸ ਬਾਰੇ ਆਪਣੀਆਂ ਚਿੰਤਾਵਾਂ ਪ੍ਰਗਟਾਈਆਂ ਕਿ ਕਟੌਤੀ ਦਾ ਅਰਥ ਵਿਵਸਥਾ ਲਈ ਕੀ ਅਰਥ ਹੈ। ਮਿਲਰ ਨੇ ਕਿਹਾ ਕਿ ਫੈਡਰਲ ਸਰਕਾਰ ਬੀਸੀ ਨਾਲ ਕੰਮ ਕਰਨ ਲਈ ਤਿਆਰ ਹੈ, ਸੂਬੇ ਦੇ ਅਨੁਸਾਰ ਖਾਸ ਨੀਤੀਆਂ ਨੂੰ ਤਿਆਰ ਕਰਨ ਦੇ ਲਈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਲੰਘੇ ਬੁੱਧਵਾਰ ਨੂੰ ਮਿਸੀਸਾਗਾ ਅਤੇ ਬਰੈਂਪਟਨ ਦੇ ਵੱਲੋਂ ਕੌਂਸਲ ਮੀਟਿੰਗਾਂ ਦੇ ਵਿੱਚ ਧਾਰਮਿਕ ਅਦਾਰਿਆਂ ਦੇ ਅੱਗੇ ਹੁੰਦੇ ਪ੍ਰਦਰਸ਼ਨਾਂ ਨੂੰ ਰੋਕਣ ਦੇ ਬਾਬਤ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੋਵੇਂ ਸ਼ਹਿਰਾਂ ਦੇ ਵਿੱਚ ਮਤੇ ਸਰਬਸੰਮਤੀ ਦੇ ਨਾਲ ਪਾਸ ਹੋ ਗਏ ਨੇ। ਭਾਰਤੀ ਮੂਲ ਦੀ ਦੀਪਿਕਾ ਡਮੜਲਾ ਮਿਸੀਸਾਗਾ ਦੇ ਵਾਰਡ ਸੱਤ ਤੋਂ ਕੌਂਸਲਰ ਹੈ ਅਤੇ ਉਹਨਾਂ ਦੇ ਵੱਲੋਂ ਬੁੱਧਵਾਰ ਨੂੰ ਇਹ ਮਤਾ ਲਿਆਂਦਾ ਗਿਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਮਤੇ ਦੀ ਵੀ ਕੌਂਸਲਰਸ ਨੇ ਕਾਫੀ ਜ਼ਿਆਦਾ ਪ੍ਰੋੜਤਾ ਕੀਤੀ ਹੈ ਔਰ ਗ੍ਰੇਟਰ ਟੋਰਾਂਟੋ ਏਰੀਆ ਦੇ ਦੋ ਸ਼ਹਿਰਾਂ ਦੇ ਵੱਲੋਂ ਧਾਰਮਿਕ ਸਥਾਨਾਂ ਸਾਹਮਣੇ ਹੋ ਰਹੀਆਂ ਹਿੰਸਕ ਝੜਪਾਂ ਰੋਕਣ ਦੇ ਲਈ ਇਹ ਕਦਮ ਜ਼ਰੂਰੀ ਲੱਗ ਰਿਹਾ ਸੀ। ਦੱਸ ਦਈਏ ਕਿ ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਭਾਰਤੀ ਭਾਈਚਾਰੇ ਦੀ ਵੱਡੀ ਗਿਣਤੀ ਹੈ ਤੇ ਭਾਰਤੀ ਮੂਲ ਦੇ ਸਿਆਸਤਦਾਨ ਕੌਂਸਲ, ਪ੍ਰੋਵਿੰਸ਼ੀਅਲ ਅਤੇ ਫੈਡਰਲ ਪੱਧਰ ਤੇ ਸਰਗਰਮ ਨੇ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਕਿਹਾ ਹੈ ਕਿ ਅਸੀਂ ਧਾਰਮਿਕ ਆਜ਼ਾਦੀ ਦਾ ਸਮਰਥਨ ਕਰਦੇ ਹਾਂ ਤੇ ਸਭ ਧਰਮਾਂ ਦੇ ਲੋਕ ਵੀ ਪਿਆਰ ਮੁਹੱਬਤ ਦੇ ਨਾਲ ਹੀ ਰਹਿਣਾ ਚਾਹੁੰਦੇ ਨੇ। ਦੀਪਿਕਾ ਡੈਮੇਰਲਾ ਦੇ ਮੁਤਾਬਕ ਸਭ ਤੋਂ ਪਹਿਲਾਂ ਤਾਂ ਇਸ ਬਾਬਤ ਸਿਟੀ ਦੇ ਵਿੱਚ ਬਾਇਲਾਅ ਬਣਨ ਦੇ ਨਾਲ ਇੱਕ ਸੰਦੇਸ਼ ਜਾਵੇਗਾ ਕਿ ਅਜਿਹਾ ਕਰਨਾ ਠੀਕ ਨਹੀਂ ਹੈ।
But I'm also mindful that sometimes there can be an environment that makes it easier for friction to happen.
Easier for violence to happen. And a lot of this is outside of our municipal jurisdiction, but one thing we can do to create an environment that prevents that type of violence and friction is to say there is a right and a wrong place of where to protest. My firm belief is that regardless if you go to a mandir, a gurdwara, a mosque, a synagogue, or a church, everyone should be able to go to pray free of violence, intimidation, and harassment. That's the, that's the starting point. So I have a bylaw um, based on the Vaughan bylaw that would prohibit um, uh, protest uh, at a place of, of worship, restrict a protest at a place of, of, of worship. Uh, I understand that they're looking at this in Ottawa. Just today, um, Mississauga Council passed uh, this as, as well. And so I think what we're saying is that in this country, we protect the right to protest as long as it does not infringe another right. And freedom of religion is also a constitutionally uh, protected right. Uh, so I, if there's an outside group booking a place of worship for some other reason, that's a separate conversation. But the basic premise is you get to go to pray free of violence, intimidation, and harassment in this country and in this city. And that's what uh, the motion I put forward speaks to. Um, it would have to be ratified at council next week, so everyone has time to review the bylaw as drafted um, by our city legal department. Um, but I know Councillor Power asked if he could second it, and I'd say any member of council who wants to second it, second it, uh, you know, feel free. The more, and I, I think that I think there's a sense of unity around this basic premise that in the city of Brampton, we lean into religious freedom. Just like we fought Bill twenty-one and the first city to do so, and others joined across the country, in this city, we protect religious freedom. Um, and uh, I think that's a beautiful thing about the city of Brampton. Mm. Um, so thank you uh, for um, uh, this consideration and hope that we can pass uh, this motion today and ratify it next week.
Canada ਦੇ ਵਿੱਚ ਏਵੀਅਨ ਫਲੂ ਦਾ ਪਹਿਲਾ ਮਨੁੱਖੀ ਕੇਸ B C ਦੇ ਵਿੱਚ ਇੱਕ ਟੀਨੇਜਰ ਦੇ ਵਿੱਚ ਪਾਇਆ ਗਿਆ ਹੈ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਪੁਸ਼ਟੀ ਕੀਤੀ ਹੈ ਕਿ ਰਿਚਮੰਡ ਨੌਜਵਾਨ, ਜੋ ਕਿ ਨਾਜ਼ੁਕ ਹਾਲਤ ਦੇ ਵਿੱਚ ਹੈ, ਐਵੀਅਨ ਫਲੂ ਦੇ ਨਾਲ ਸੰਕਰਮਿਤ ਸੀ। ਇਹ ਦੇਸ਼ ਦੇ ਵਿੱਚ H five N one virus ਦਾ ਘਰੇਲੂ ਤੌਰ ਤੇ ਪ੍ਰਾਪਤ ਕੀਤਾ ਪਹਿਲਾ ਕੇਸ ਹੈ। B C ਸਿਹਤ ਅਧਿਕਾਰੀਆਂ ਨੇ ਸ਼ੁਰੂ ਦੇ ਵਿੱਚ ਇਸ ਮਾਮਲੇ ਨੂੰ ਸੰਭਾਵੀ ਮੰਨਿਆ ਸੀ। ਮਾਹਰ ਇਸ ਗੱਲ ਨੂੰ ਜਾਂਚ ਕਰਨਾ ਜਾਰੀ ਰੱਖਦੇ ਨੇ ਕਿ ਟੀਨੇਜਰ ਨੂੰ ਵਾਇਰਸ ਕਿਵੇਂ ਸੰਕਰਮਿਤ ਹੋਇਆ ਤੇ ਉਹ ਦੂਜਿਆਂ ਦੀ ਜਾਂਚ ਕਰ ਰਹੇ ਨੇ ਜੋ ਕਿ ਸ਼ਾਇਦ ਨਜ਼ਦੀਕੀ ਸੰਪਰਕ ਦੇ ਵਿੱਚ ਵੀ ਆਏ ਹੋਣ। ਹੁਣ ਤੱਕ ਕਿਸੇ ਹੋਰ ਦੇ H five N one virus ਦੇ ਲਈ ਸਕਾਰਾਤਮਕ ਟੈਸਟ ਨਹੀਂ ਕੀਤਾ ਗਿਆ ਹੈ, ਜਿਸ ਨੂੰ ਬਰਡ ਫਲੂ ਕਿਹਾ ਜਾਂਦਾ ਹੈ। ਹੈਲਥ ਕੈਨੇਡਾ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਤਿੰਨ ਇਨਫਲੂਐਂਜ਼ਾ ਵੈਕਸੀਨਾਂ ਨੂੰ ਅਧਿਕਾਰਤ ਕੀਤਾ ਹੈ।
ਅਤੇ ਜੋ ਬਰਡ ਫਲੂ ਇੱਕ ਮਹਾਮਾਰੀ ਬਣ ਜਾਣ ਤੇ ਵਰਤੇ ਜਾ ਸਕਦੇ ਨੇ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਦੱਸਿਆ ਹੈ ਕਿ ਫੈਡਰਲ ਸਰਕਾਰ ਦਾ ਘਰੇਲੂ ਵੈਕਸੀਨ ਉਤਪਾਦਨ ਲਈ ਵੈਕਸੀਨ ਨਿਰਮਾਤਾ G S K ਨਾਲ ਵੀ ਇੱਕ ਸਮਝੌਤਾ ਹੈ, ਜੋ ਲੋੜ ਪੈਣ ਤੇ ਤੇਜ਼ ਕੀਤਾ ਜਾ ਸਕਦਾ ਹੈ। ਫਿਲਹਾਲ ਇਸ ਗੱਲ ਤੇ ਕੋਈ ਸੰਕੇਤ ਨਹੀਂ ਹੈ ਕਿ ਵਾਇਰਸ ਮਹਾਮਾਰੀ ਨੂੰ ਜਨਮ ਦੇਵੇਗਾ। ਮਾਹਰਾਂ ਦਾ ਕਹਿਣਾ ਹੈ ਕਿ H five N one ਦਾ ਮਨੁੱਖ ਤੋਂ ਮਨੁੱਖੀ ਪ੍ਰਸਾਰਣ ਬਹੁਤ ਜ਼ਿਆਦਾ ਜਰਾਸੀਮ ਏਵੀਅਨ ਫਲੂ ਦਾ ਇੱਕ ਤਣਾਅ ਬਹੁਤ ਘੱਟ ਹੁੰਦਾ ਹੈ ਤੇ ਨਿਰੰਤਰ ਪ੍ਰਸਾਰਣ ਦਾ ਕੋਈ ਸਬੂਤ ਨਹੀਂ ਹੈ। ਡਾਕਟਰਾਂ ਦੇ ਮੁਤਾਬਕ ਇਹ ਕੋਈ ਵੀ ਵਾਇਰਸ ਨਹੀਂ ਹੈ ਜੋ ਮਨੁੱਖਾਂ ਦੇ ਵਿੱਚ ਚੰਗੀ ਤਰ੍ਹਾਂ ਫੈਲਦਾ ਹੈ। ਛੂਤ ਦੀਆਂ ਬਿਮਾਰੀਆਂ ਦੇ ਮਾਹਰ ਨੇ ਕਿਹਾ ਹੈ ਕਿ ਇਹ ਇੱਕ ਮਨੁੱਖ ਤੋਂ ਦੂਜੇ ਮਨੁੱਖ ਦੇ ਵਿੱਚ ਹੋਰ ਵੀ ਘੱਟ ਸੰਚਾਰਿਤ ਹੁੰਦਾ ਹੈ ਤੇ ਜੇ ਇਹ ਬਿਲਕੁਲ ਫੈਲ ਜਾਂਦਾ ਹੈ, ਜਦੋਂ ਕਿ ਮਹਾਮਾਰੀ ਦੀ ਸੰਭਾਵਨਾ ਨਹੀਂ ਜਾਪਦੀ। ਸਿਹਤ ਅਧਿਕਾਰੀ ਕੇਸ ਦੀ ਸਥਿਤੀ ਦੇ ਲਈ ਤਿਆਰ ਹਨ ਤੇ ਹੋਣੇ ਵੀ ਚਾਹੀਦੇ ਨੇ ਤੇ ਵਾਇਰਸ ਬਦਲ ਗਿਆ ਹੈ ਤੇ ਇਹ ਮਿਊਟੇਟਿਡ ਵੀ ਹੈ। ਇਹ ਪਹਿਲਾਂ ਨਾਲੋਂ ਜ਼ਿਆਦਾ ਆਸਾਨੀ ਨਾਲ ਜਿਹੜਾ ਉਹ ਮੈਮਲਸ ਜੀਵਾਂ ਨੂੰ ਸੰਕਰਮਿਤ ਕਰਦਾ ਜਾਪਦਾ ਹੈ ਤੇ ਉੱਨੀ ਸੌ ਛਿਆਨਵੇਂ ਤੋਂ ਜਿਹੜਾ ਕੌਨਵੇ ਦਾ ਕਹਿਣਾ ਹੈ ਕਿ ਦੁਨੀਆ ਭਰ ਦੇ ਵਿੱਚ ਲਗਭਗ ਨੌ ਸੌ ਲੋਕਾਂ ਨੇ ਵੱਖ-ਵੱਖ ਮੌਤ ਦਰਾਂ ਦੇ ਨਾਲ ਬਰਡ ਫਲੂ ਦੇ ਸੰਕਰਮਣ ਦੀ ਰਿਪੋਰਟ ਕੀਤੀ ਹੈ। ਜ਼ਿਆਦਾਤਰ ਮਾਮਲਾ ਅਮਰੀਕਾ ਦੇ ਵਿਸ਼ਵ ਪੱਧਰ ਤੇ ਸੰਕਰਮਿਤ ਪੰਛੀਆਂ, ਖੇਤਾਂ ਦੇ ਜਾਨਵਰਾਂ ਜਾਂ ਜੰਗਲੀ ਜੀਵਾਂ ਦੇ ਸੰਪਰਕ ਤੋਂ ਆਏ ਨੇ। ਹਾਲਾਂਕਿ ਬਰਡ ਫਲੂ ਦਾ ਖਤਰਾ ਘੱਟ ਰਹਿੰਦਾ ਹੈ। ਡਾਕਟਰ ਸਾਵਧਾਨੀ ਵਰਤਣ ਦੀ ਸਿਫਾਰਿਸ਼ ਕਰਦੇ ਨੇ, ਜਿਵੇਂ ਕਿ ਮਰੇ ਜਾਂ ਬਿਮਾਰ ਜਾਨਵਰਾਂ ਦੇ ਸੰਪਰਕ ਤੋਂ ਪਰਹੇਜ਼ ਕਰਨਾ ਤੇ ਆਪਣੇ ਫਲੂ ਦੇ ਸ਼ਾਟਸ ਬਾਰੇ ਅਪ ਟੂ ਡੇਟ ਰਹਿਣਾ, ਤੇ ਜੇਕਰ ਤੁਸੀਂ ਫਲੂ ਵਰਗੇ ਲੱਛਣ ਮਹਿਸੂਸ ਕਰਨਾ ਸ਼ੁਰੂ ਕਰ ਦਿਓ ਤਾਂ ਆਪਣੇ ਡਾਕਟਰ ਦੇ ਨਾਲ ਤੁਰੰਤ ਸੰਪਰਕ ਕਰੋ। ਫੈਡਰਲ ਸਰਕਾਰ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਵੈਨਕੂਵਰ ਦੇ ਵਿੱਚ ਕਿਰਾਏ ਦੇ ਨੌ ਸੌ ਪੰਜਾਹ ਤੋਂ ਵੱਧ ਨਵੇਂ ਘਰ ਬਣਾਉਣ ਦੀ ਤਲਾਸ਼ ਦੇ ਵਿੱਚ ਹਾਊਸਿੰਗ ਵਿਕਾਸ ਦੇ ਵਿੱਚ ਡਾਲਰ ਪੰਜ ਸੌ ਚੁਹੱਤਰ ਮਿਲੀਅਨ ਤੋਂ ਵੱਧ ਦਾ ਨਿਵੇਸ਼ ਕਰ ਰਹੇ ਨੇ। ਐਮਰਜੈਂਸੀ ਤਿਆਰੀ ਬਾਰੇ ਮੰਤਰੀ ਤੇ ਵੈਨਕੂਵਰ ਸਾਊਥ ਲਈ ਸੰਸਦ ਮੈਂਬਰ ਹਰਜੀਤ ਸੱਜਣ ਨੇ ਵੈਸਟ ਬਿਆਲੀਵੇਂ ਐਵੇਨਿਊ ਦੇ ਨਵੇਂ ਵਿਕਾਸ ਦੀ ਜਗ੍ਹਾ ਦੀ ਨੇੜਿਓਂ ਓਕਰਿਜ ਦੇ ਵਿੱਚ ਇਹ ਐਲਾਨ ਕੀਤਾ, ਜਿਸ ਦੇ ਵਿੱਚ ਦੋ ਸੌ ਗਿਆਰਾਂ ਨਵੇਂ ਅਪਾਰਟਮੈਂਟ ਹੋਣਗੇ। ਸੱਜਣ ਨੇ ਕਿਹਾ ਹੈ ਕਿ ਜਿਵੇਂ ਵੈਨਕੂਵਰ ਦੀ ਆਬਾਦੀ ਲਗਾਤਾਰ ਵੱਧ ਰਹੀ ਹੈ, ਰਿਹਾਇਸ਼ ਦੀ ਲੋੜ ਵੱਧਦੀ ਜਾ ਰਹੀ ਹੈ। ਫੰਡਿੰਗ ਦੇ ਨਾਲ ਤਿੰਨ ਹੋਰ ਵਿਕਾਸ ਨੂੰ ਹੁਲਾਰਾ ਦਿੱਤਾ ਜਾਏਗਾ। ਇਹਨਾਂ ਦੇ ਵਿੱਚ ਵੈਸਟ ਐਂਡ ਦੇ ਵਿੱਚ ਹਾਰਡਵੁੱਡ ਸਟਰੀਟ ਤੇ ਪੰਜ ਸੌ ਪੰਜਾਹ ਤੋਂ ਵੱਧ ਯੂਨਿਟ ਬਣਾਉਣ ਵਾਲੇ ਦੋ ਵੱਖ-ਵੱਖ ਵਿਕਾਸ ਤੇ ਰਿਚਰਡਸ ਸਟਰੀਟ ਡਾਊਨਟਾਊਨ ਤੇ ਹੋਰ ਇੱਕ ਸੌ ਤਰਾਨਵੇਂ ਯੂਨਿਟ ਸ਼ਾਮਿਲ ਹੈ। ਫੰਡਿੰਗ ਦੇਸ਼ ਦੇ ਡਾਲਰ ਪਚਵੰਜਾ billion apartment loan construction programme ਤੋਂ ਆਉਂਦਾ ਹੈ, ਜਿਸ ਬਾਰੇ ਫੈਡਸ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਤੱਕ ਕੈਨੇਡਾ ਭਰ ਦੇ ਵਿੱਚ ਇੱਕ ਲੱਖ ਇਕੱਤੀ ਹਜ਼ਾਰ ਤੋਂ ਵੱਧ ਨਵੇਂ ਕਿਰਾਏ ਬਣਾਏ ਜਾਣਗੇ। ਮਕਸਦ ਦੇ ਨਾਲ ਬਣੇ ਕਿਰਾਏ ਦੇ ਘਰ ਜਿਹੜੇ ਨੇ ਉਹ ਹੱਲ ਦਾ ਇੱਕ ਜ਼ਰੂਰੀ ਹਿੱਸਾ ਹਨ ਤੇ A C L P ਰਾਹੀਂ ਸਾਡੀ ਸਰਕਾਰ ਵੈਨਕੂਵਰ ਵਰਗੇ ਸ਼ਹਿਰਾਂ ਨੂੰ ਕਿਰਾਏ ਦੇ ਨਵੇਂ ਵਿਕਾਸ ਦੀ ਸਪਲਾਈ ਵਧਾਉਣ ਦੇ ਵਿੱਚ ਮਦਦ ਕਰ ਰਹੀ ਹੈ। ਜਦੋਂ ਇਹ ਪੂਰਾ ਹੋ ਜਾਂਦਾ ਹੈ ਤਾਂ ਇਹ ਚਾਰ ਪ੍ਰੋਜੈਕਟ ਜਿਹੜੇ ਨੇ ਉਹਨਾਂ ਪਰਿਵਾਰਾਂ ਤੇ ਵਿਅਕਤੀਆਂ ਦੇ ਲਈ ਬਹੁਤ ਲੋੜੀਂਦੇ ਘਰ ਦੀ ਜਿਹੜੀ ਹੈ ਪੇਸ਼ਕਸ਼ ਕਰਨਗੇ, ਜੋ ਸਮਾਜ ਦੇ ਵਿੱਚ ਨੌਕਰੀਆਂ, ਸੇਵਾਵਾਂ ਤੇ ਸਹੂਲਤਾਂ ਦੇ ਨੇੜੇ ਹੈ। ਹਾਊਸਿੰਗ ਮੰਤਰੀ ਸ਼ੌਨ ਫਰੇਜ਼ਰ ਨੇ ਕਿਹਾ ਹੈ ਕਿ ਹਰ ਕੋਈ ਆਪਣੀ ਥਾਂ ਕਹਿਣ ਦਾ ਹੱਕਦਾਰ ਹੈ ਤੇ ਅਪਾਰਟਮੈਂਟ ਕੰਸਟਰਕਸ਼ਨ ਲੋਨ ਇੱਕ ਤਰੀਕਾ ਹੈ ਜਿਸ ਦੇ ਨਾਲ ਅਸੀਂ ਮੱਧ ਵਰਗ ਦੇ ਕੈਨੇਡੀਅਨਾਂ ਦੇ ਲਈ ਇਸ ਨੂੰ ਅਸਲੀਅਤ ਬਣਾਉਣ ਦੇ ਵਿੱਚ ਮਦਦ ਕਰ ਰਹੇ ਹਾਂ। ਅਸੀਂ ਹਾਊਸਿੰਗ ਪ੍ਰੋਜੈਕਟਾਂ ਦੇ ਵਿੱਚ ਨਿਵੇਸ਼ ਕਰਨਾ ਜਾਰੀ ਰੱਖਾਂਗੇ, ਜਿਵੇਂ ਕਿ ਅੱਜ ਵੈਨਕੂਵਰ ਦੇ ਵਿੱਚ ਐਲਾਨ ਕੀਤਾ ਗਿਆ ਹੈ, ਤੇ ਹਾਊਸਿੰਗ ਸੰਕਟ ਨੂੰ ਖਤਮ ਕਰਨ ਦੇ ਲਈ ਦੇਸ਼ ਭਰ ਦੇ ਵਿੱਚ ਭਾਈਵਾਲਾਂ ਨਾਲ ਕੰਮ ਕਰਨਾ ਜਾਰੀ ਰਹੇਗਾ। ਸਰਕਾਰ ਦਾ ਕਹਿਣਾ ਹੈ ਕਿ ਸਤੰਬਰ ਦੋ ਹਜ਼ਾਰ ਚੌਵੀ ਤੱਕ ਤਰਵੰਜਾ ਹਜ਼ਾਰ ਤੋਂ ਵੱਧ ਕਿਰਾਏ ਦੇ ਘਰ ਬਣਾਉਣ ਦੇ ਲਈ A C L P ਦੁਆਰਾ ਕਰਜ਼ੇ ਦੇ ਵਿੱਚ ਡਾਲਰ ਵੀਹ ਪੁਆਇੰਟ ਪੈਂਹਠ ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਗਿਆ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਉਹ ਇਹ ਹੈ ਕਿ ਅਲਬਰਟਾ ਸਰਕਾਰ ਨੇ ਇੱਕ ਨਵਾਂ ਜਿਹੜਾ ਲੈਜਿਸਲੇਸ਼ਨ ਹੈ ਜੀ, ਉਹ ਹੁਣ ਅਨਵੇਲ ਕੀਤਾ, ਯਾਨੀ ਕਿ ਉਹ ਤੋਂ ਪਰਦਾ ਹਟਾਇਆ। ਉਹ ਨਵੀਆਂ ਜਿਹੜੀਆਂ ਮਿਊਨਿਸਪਲ ਇਲੈਕਸ਼ਨਸ ਹੋਣਗੀਆਂ ਉਹਨਾਂ ਲਈ ਜਿਹੜੀ ਉਹਨਾਂ ਨੇ ਚੇਂਜਸ ਕੀਤੀਆਂ ਉਹਦੇ ਵਿੱਚ, ਉਹਦੇ ਬਾਰੇ ਗੱਲ ਕਰਦਾ ਜੀ ਉਹ ਲੈਜਿਸਲੇਸ਼ਨ। ਪਹਿਲੀ ਗੱਲ ਤਾਂ ਇਹ ਆ ਵੀ ਉਹਦੇ ਵਿੱਚ ਹੁਣ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਵੀ ਹਿੱਸਾ ਲੈ ਸਕਣਗੀਆਂ ਔਰ ਜਿਹੜੀਆਂ ਡੋਨੇਸ਼ਨਸ ਆ ਉਹ ਵੀ ਦੇ ਸਕਣਗੀਆਂ। ਤੁਹਾਨੂੰ ਯਾਦ ਹੋਣਾ ਕਿ ਪਿਛਲੀ ਜਿਹੜੀ ਐਨਡੀਪੀ ਸਰਕਾਰ ਸੀ ਉਹਨਾਂ ਨੇ ਕਿਹਾ ਸੀਗਾ ਵੀ ਵੱਡੀਆਂ ਕਾਰਪੋਰੇਸ਼ਨਸ ਜਾਂ ਯੂਨੀਅਨਸ ਜਿਹੜੀਆਂ ਹੈਗੀਆਂ ਉਹ ਇਸ ਤਰ੍ਹਾਂ ਪੈਸੇ ਡੋਨੇਟ ਨਹੀਂ ਕਰ ਸਕਦੀਆਂ। ਉਹਨਾਂ ਦਾ ਮਤਲਬ ਸੀ ਵੀ ਇਹ ਇਨਫਲੂਐਂਸ ਕਰਦੇ ਆ ਕੈਂਡੀਡੇਟਸ ਨੂੰ ਜਾਂ ਇਲੈਕਸ਼ਨਸ ਨੂੰ ਓਵਰਆਲ। ਸੋ ਇਸ ਕਰਕੇ ਉਹਨਾਂ ਨੇ ਬੈਨ ਕਰ ਦਿੱਤਾ ਸੀਗਾ। ਪਰ ਹੁਣ ਇਸ ਨਵੇਂ ਲੈਜਿਸਲੇਸ਼ਨ ਦੇ ਵਿੱਚ ਉਹ ਇੱਕ ਵਾਰੀ ਗੱਲ ਫੇਰ ਆਰੰਭ ਹੋ ਜਾਏਗੀ। ਪਹਿਲੀ ਗੱਲ ਹੈ ਕਿ ਭਈ ਪਾਰਟੀਆਂ ਜਿਹੜੀਆਂ ਆ ਉਹਨਾਂ ਦਾ ਵੀ ਬੈਲਟ ਦੇ ਉੱਤੇ ਜ਼ਿਕਰ ਕੀਤਾ ਜਾ ਸਕਦਾ ਵੀ ਇਹ ਫਲਾਨੀ ਪਾਰਟੀ ਦਾ ਬੰਦਾ ਹੈਗਾ। ਸੋ ਇਸ ਗੱਲ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਵੀ ਅਕਸਰ ਚਰਚਾ ਚੱਲ ਰਹੀ ਆ ਔਰ ਜਿਹੜੇ ਸਾਡੇ ਮਿਊਨਿਸਪਲ ਲੀਡਰ ਨੇ ਉਹਨਾਂ ਵੱਲੋਂ ਵੀ ਇਸ ਗੱਲ ਦੇ ਉੱਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਐਡਮਿੰਟਨ ਸ਼ਹਿਰ ਦੇ ਮੇਅਰ ਅਮਰਜੀਤ ਸੋਹੀ ਹੋਰਾਂ ਨੇ ਗੱਲ ਆਖੀ ਆ, ਉਹ ਕਹਿੰਦੇ ਵੀ ਇਹਦੇ ਨਾਲ ਜਿਹੜਾ ਨਾ ਇੱਕ ਵਾਰ ਫਿਰ ਮਤਲਬ ਜਿਹੜਾ ਖਰਚਾ ਵਰਚਾ ਵੀ ਹੈਗਾ ਉਹ ਸਿਟੀ ਦੇ ਸਿਰ ਜ਼ਿਆਦਾ ਵਧੇਗਾ। ਔਰ ਦੂਸਰੀ ਉਹ ਗੱਲ ਕਹਿ ਰਿਹਾ ਵੀ ਇਹਦੇ ਨਾਲ ਜਿਹੜੀਆਂ ਵੱਡੀਆਂ ਕਾਰਪੋਰੇਸ਼ਨਸ ਆ ਉਹ ਇੱਕ ਵਾਰ ਫਿਰ ਇਹਦੇ ਤੇ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਨਗੀਆਂ ਡੋਨੇਸ਼ਨਸ ਦੇ ਰਾਹੀਂ। ਉਧਰ ਜਿਹੜੀ ਕੈਲਗਰੀ ਸ਼ਹਿਰ ਤੋਂ ਮੇਅਰ ਹੈ ਜੋਤੀ ਗੌਂਡੈਕ, ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਬਈ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਮਤਲਬ ਮਿਊਨਿਸਪਲ ਇਲੈਕਸ਼ਨਾਂ ਦੇ ਵਿੱਚ ਡੈਮੋਕ੍ਰੈਟਿਕ ਢੰਗ ਤਰੀਕਾ ਉਹ ਇੱਕ ਕਿਸਮ ਦਾ ਖਤਮ ਹੋ ਜਾਏਗਾ, ਕਿਉਂਕਿ ਇਸ ਬਿੱਲ ਦੇ ਵਿੱਚ ਇੱਕ ਗੱਲ ਇਹ ਵੀ ਲਿਆਂਦੀ ਗਈ ਹੈ ਕਿ ਜੇ ਕੋਈ ਜਿਹੜਾ ਮਿਊਨਿਸਪਲ ਬੰਦਾ ਚੁਣ ਹੋਇਆ ਆ, ਉਹ ਅਗਰ ਪ੍ਰੋਵਿੰਸ ਦੀਆਂ ਪਾਲਿਸੀਜ਼ ਦੇ ਨਾਲ ਆਪਣੇ ਆਪ ਨੂੰ ਅਲਾਈਨ ਨਹੀਂ ਕਰਦਾ ਤਾਂ ਉਹਨੂੰ ਹਟਾਉਣ ਦਾ ਵੀ ਜਿਹੜਾ ਹੈਗਾ ਤਰੀਕਾ ਹੈ ਜੀ ਵੀ ਉਹਦੇ ਅਗੇਂਸਟ ਪਟੀਸ਼ਨ ਜਾਰੀ ਕੀਤੀ ਜਾ ਸਕਦੀ ਹੈ ਤਾਂ ਕਿ ਉਹਨੂੰ ਹਟਾਇਆ ਜਾ ਸਕੇ। ਸੋ ਇਸ ਤਰ੍ਹਾਂ ਦੀ ਗੱਲਬਾਤ ਹੈ। ਔਰ ਦੂਸਰਾ ਜਿਹੜੀਆਂ ਯੂਨੀਅਨਸ ਔਰ ਦੂਸਰੇ ਹੈ ਨੇ, ਉਹ ਸਾਰੇ ਹੁਣ ਇਹਦੇ ਵਿੱਚ ਕੰਟਰੀਬਿਊਟ ਕਰ ਸਕਣਗੇ। ਪਰ ਦੂਸਰੀ ਜਿਹੜੀ ਰਿਕ ਮਕਾਈਵਰ ਹੋਰੀ ਜਿਹੜੇ ਸਾਡੇ ਹੈ ਨੇ ਮਿਨਿਸਟਰ ਮਿਊਨਿਸਪਲ ਅਫੇਅਰਸ ਦੇ, ਉਹਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਇਹ ਜਿਹੜਾ ਸਿਸਟਮ ਹੈਗਾ ਇਹ ਜ਼ਿਆਦਾ ਪਾਰਦਰਸ਼ੀ ਹੋਵੇਗਾ, ਲੋਕਾਂ ਦੇ ਵਿੱਚ ਇਲੈਕਸ਼ਨਸ ਲਈ ਟਰਸਟ ਜਿਹੜਾ ਉਹ ਵਧੇਗਾ। ਉਹ ਇਸ ਤਰ੍ਹਾਂ ਦੀ ਗੱਲਬਾਤ ਕਰ ਰਿਹਾ ਆ। ਉਹਨਾਂ ਨੇ ਕਿਹਾ ਕਿ ਪੈਂਤੀ ਪਰਸੈਂਟ ਲੋਕਾਂ ਦੇ ਉਹਨਾਂ ਨੇ ਜਿਹੜਾ ਜੀ ਗੱਲਬਾਤ ਜਿਹੜੀ ਸੁਣੀ, ਉਹਨਾਂ ਨੇ ਕਿਹਾ ਬਈ ਹਾਂ ਇਹ ਇਦਾਂ ਹੀ ਹੋਣਾ ਚਾਹੀਦਾ ਔਰ ਜਿਹੜੇ ਉਹ ਟੈਬੂਲੇਟਰਸ ਆ ਉਹ ਹਟਾ ਦਿੱਤੇ ਜਾਣ, ਹੱਥਾਂ ਨਾਲ ਵੋਟਾਂ ਕਾਊਂਟ ਕੀਤੀਆਂ ਜਾਣ, ਜਦੋਂ ਕਿ ਪੈਂਤੀ ਪਰਸੈਂਟ ਤੋਂ ਕਿਤੇ ਵੱਧ ਲੋਕ ਜਿਹੜੇ ਆ ਉਹ ਇਹਨਾਂ ਦੋ ਵੱਡਿਆਂ ਸ਼ਹਿਰਾਂ ਵਿੱਚ ਰਹਿ ਰਹੇ ਨੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।